ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਜਿੱਤੇ ਤੇਰਾਂ ਉਮੀਦਵਾਰ ਸਣੇ ਚੰਡੀਗੜ੍ਹ ਰਾਜਧਾਨੀ ਤੋਂ ਜਿੱਤੇ ਚੌਦ੍ਹਵੇਂ ਉਮੀਦਵਾਰਾਂ ਨੂੰ ਪੰਜਾਬ ਦੇ ਮਸ਼ਹੂਰ ਪੰਜਾਬੀ ਦੇ ਸ਼ਾਇਰ ਦੀਪਕ Chanarthal ਦੇ ਵੱਲੋਂ ਇੱਕ ਜੋ ਖਾਸ ਪਹਿਲ ਕੀਤੀ ਗਈ ਹੈ, ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਬੇਹੱਦ ਖਾਸ ਗੱਲ ਹੈ ਜਿਸ ਦਾ ਜ਼ਿਕਰ ਕੀਤਾ ਗਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ Deepak Chanarthal ਦੁਆਰਾ ਲਿਖੀ ਗਈ ਇਸ ਚਿੱਠੀ ਦੇ ਵਿੱਚ ਕਿਹੜੀ ਐਸੀ ਖਾਸ ਗੱਲ ਹੈ, ਕਿਹੜੀ ਐਸੀ ਬੇਨਤੀ ਹੈ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਹੁੰ ਚੁੱਕਣ ਤੋਂ ਪਹਿਲਾਂ ਇਹ ਜ਼ਰੂਰ ਕੀਤਾ ਜਾਵੇ। ਸੋ ਸ਼ੁਰੂਆਤ ਕਰਦੇ ਹਾਂ ਇਸ video ਦੀ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜੋ ਨਤੀਜੇ ਨੇ ਸਾਹਮਣੇ ਆ ਗਏ ਨੇ, ਉਮੀਦਵਾਰ ਨੇ ਉਮੀਦਵਾਰ ਜੋ ਕਿ ਤੇਰਾਂ ਉਮੀਦਵਾਰ ਪੰਜਾਬ ਦੇ, ਜਿਹੜੇ ਕਿ ਕਹਿ ਸਕਦੇ ਹਾਂ ਸੂਬੇ ਦੇ ਔਰ ਰਾਜਧਾਨੀ ਚੰਡੀਗੜ੍ਹ ਦਾ ਚੌਦ੍ਹਵਾਂ ਉਮੀਦਵਾਰ ਹੈ। ਇਹਨਾਂ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਪੰਜਾਬ ਦੇ ਮਸ਼ਹੂਰ ਸ਼ਾਇਰ, ਪੰਜਾਬੀ ਦੇ ਮਸ਼ਹੂਰ ਸ਼ਾਇਰ Deepak Chanarthal ਦੇ ਵੱਲੋਂ ਇੱਕ ਪੱਤਰ ਲਿਖਿਆ ਜਾਂਦਾ ਹੈ। ਉਹਨਾਂ ਦੇ ਘਰ ਦੇ ਐਡਰੈਸ ਤੇ ਜੋ ਇਹ ਚਿੱਠੀ ਹੈ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਸਹੁੰ ਚੱਕ ਸਮਾਗਮ ਹੈ, ਜਿਸ ਦੇ ਵਿੱਚ ਇਹਨਾਂ ਚੌਦਾਂ ਉਮੀਦਵਾਰਾਂ ਨੇ ਸਹੁੰ ਚੁੱਕਣੀ ਹੈ, ਉਹ ਸਹੁੰ ਚੁੱਕਣ ਸਮੇਂ ਇਹ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਸਹੁੰ ਜਿਹੜੀ ਚੁੱਕਣੀ ਹੈ ਉਹ ਪੰਜਾਬੀ ਭਾਸ਼ਾ ਦੇ ਵਿੱਚ ਚੁੱਕੀ ਜਾਵੇ, ਕਿਉਂਕਿ ਪੰਜਾਬੀ ਭਾਸ਼ਾ ਦੇ ਸ਼ਬਦ ਸ਼ਹਿਦ ਨਾਲੋਂ ਵੀ ਮਿੱਠੇ ਨੇ। ਇਹਨਾਂ ਮਿੱਠੇ ਸ਼ਬਦਾਂ ਦੇ ਵਿੱਚ ਜਦੋਂ ਚੌਦਾਂ ਦੇ ਚੌਦਾਂ ਉਮੀਦਵਾਰ ਸਹੁੰ ਚੁੱਕਣਗੇ ਤਾਂ ਪੰਜਾਬ ਦਾ, ਪੰਜਾਬੀਅਤ ਦਾ ਸਿਰ ਵੈ ਜੋ ਫਖਰ ਦੇ ਨਾਲ ਉੱਚਾ ਹੋ ਜਾਵੇਗਾ। ਸੋ ਇਸ ਚਿੱਠੀ ਬਾਰੇ ਜੋ ਪ੍ਰੈਸ ਕਾਨਫਰੰਸ ਵੀ ਕਰਕੇ ਦੱਸਿਆ ਗਿਆ ਦੱਸਿਆ ਗਿਆ ਵੈ। ਇਸ ਦੇ ਨਾਲ ਨਾਲ ਇਸ ਚਿੱਠੀ ਦਾ ਜੋ ਜੋ ਈਮੇਲ ਦੇ ਉੱਤੇ, WhatsApp ਦੇ ਉੱਤੇ ਵੀ ਇਹਨਾਂ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਇੱਕ ਹੋਰ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਸਹੁੰ ਚੱਕ ਸਮਾਗਮ ਹੈ ਉਸ ਦੇ ਵਿੱਚ ਜਿਹੜੀ ਸਹੁੰ ਚੁੱਕੀ ਦੀ ਹੈ ਪੰਜਾਬੀ ਭਾਸ਼ਾ ਦੇ ਵਿੱਚ ਚੁੱਕੀ ਜਾਵੇ। ਇਸ ਦੇ ਨਾਲ ਨਾਲ ਜਦੋਂ ਮੁੱਦੇ ਚੁੱਕਣ ਦੀ ਵਾਰੀ ਆਵੇਗੀ, ਪੰਜਾਬ ਦੇ ਮੁੱਦੇ ਪੰਜਾਬੀ ਭਾਸ਼ਾ ਦੇ ਵਿੱਚ ਚੱਕੇ ਜਾਣ, ਤਾਂ ਕਿ ਪੰਜਾਬੀ ਭਾਸ਼ਾ ਦੇ ਜਿਹੜੇ ਮਿੱਠੇ ਅੱਖਰ ਨੇ, ਸ਼ਹਿਦ ਨਾਲੋਂ ਮਿੱਠੀ ਇਹ ਭਾਸ਼ਾ ਵੈ, ਇਸ ਭਾਸ਼ਾ ਨੂੰ ਜਦੋਂ ਮੁੱਦੇ ਇਸ ਭਾਸ਼ਾ ਦੇ ਵਿੱਚ ਚੱਕੇ ਜਾਣਗੇ, ਸਹੁੰ ਇਸ ਭਾਸ਼ਾ ਦੇ ਵਿੱਚ ਚੱਕੀ ਜਾਵੇਗੀ, ਤਾਂ ਬੇਹੱਦ ਹੀ ਫਖਰ ਵਾਲਾ ਉਹ ਜੋ ਕਹਿ ਸਕਦੇ ਹਾਂ ਕਿ ਉਹ ਉਹ ਸਮਾਂ ਜਿਹੜਾ ਬੜਾ ਫਖਰ ਵਾਲਾ ਹੋਵੇਗਾ ਪੰਜਾਬੀਆਂ ਦੇ ਲਈ, ਕਿਉਂਕਿ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕੀਤਾ ਜਾਵੇਗਾ। ਜੋ ਇੱਕ ਬੇਨਤੀ ਇਹ ਕੀਤੀ ਗਈ ਹੈ ਕਿ ਪੰਜਾਬ ਦੇ ਨੁਮਾਇੰਦੇ ਬਣ ਕੇ ਸਹੁੰ ਚੱਕਣ ਦੀ ਅਪੀਲ ਕੀਤੀ ਗਈ ਹੈ ਕਿ ਆਪਣੀ ਆਪਣੀ ਪਾਰਟੀਆਂ ਦੇ ਨੁਮਾਇੰਦੇ ਨਾ ਹੁੰਦਿਆਂ ਹੋਇਆਂ ਜੋ ਪੰਜਾਬ ਦੇ ਨੁਮਾਇੰਦੇ ਬਣ ਕੇ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਜਾਵੇ, ਪੰਜਾਬੀ ਦੇ ਵਿੱਚ ਹੀ ਮੁੱਦੇ ਚੁੱਕੇ ਜਾਣ। ਸੋ ਪੰਜਾਬ ਦੇ ਮਸ਼ਹੂਰ ਸ਼ਾਇਰ Deepak Chanarthal ਦੇ ਵੱਲੋਂ ਇਹ ਅਪੀਲ ਹੈ, ਜੋ ਇਹ ਬੇਨਤੀ ਹੈ ਪੰਜਾਬ ਦੇ ਤੇਰਾਂ ਉਮੀਦਵਾਰਾਂ ਸਣੇ ਰਾਜਧਾਨੀ ਚੰਡੀਗੜ੍ਹ ਦੇ ਚੌਦ੍ਹਵੇਂ ਉਮੀਦਵਾਰ ਨੂੰ ਇਹ ਚਿੱਠੀ ਲਿਖ ਕੇ WhatsApp ਦੇ ਉੱਤੇ ਈਮੇਲ ਦੇ ਰਾਹੀਂ ਇਹ ਬੇਨਤੀ ਹੈ ਜੋ ਕੀਤੀ ਗਈ ਹੈ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਬੇਨਤੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਕਿ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਜਾਣੀ ਚਾਹੀਦੀ ਹੈ ਔਰ ਕੀ ਪੰਜਾਬੀ ਦੇ ਵਿੱਚ ਉਮੀਦਵਾਰ ਸਹੁੰ ਚੁੱਕਣਗੇ? ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਜਿੱਤੇ ਤੇਰਾਂ ਉਮੀਦਵਾਰ ਸਣੇ ਚੰਡੀਗੜ੍ਹ ਰਾਜਧਾਨੀ ਤੋਂ ਜਿੱਤੇ ਚੌਦ੍ਹਵੇਂ ਉਮੀਦਵਾਰਾਂ ਨੂੰ ਪੰਜਾਬ ਦੇ ਮਸ਼ਹੂਰ ਪੰਜਾਬੀ ਦੇ ਸ਼ਾਇਰ ਦੀਪਕ Chanarthal ਦੇ ਵੱਲੋਂ ਇੱਕ ਜੋ ਖਾਸ ਪਹਿਲ ਕੀਤੀ ਗਈ ਹੈ, ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਬੇਹੱਦ ਖਾਸ ਗੱਲ ਹੈ ਜਿਸ ਦਾ ਜ਼ਿਕਰ ਕੀਤਾ ਗਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ Deepak Chanarthal ਦੁਆਰਾ ਲਿਖੀ ਗਈ ਇਸ ਚਿੱਠੀ ਦੇ ਵਿੱਚ ਕਿਹੜੀ ਐਸੀ ਖਾਸ ਗੱਲ ਹੈ, ਕਿਹੜੀ ਐਸੀ ਬੇਨਤੀ ਹੈ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਹੁੰ ਚੁੱਕਣ ਤੋਂ ਪਹਿਲਾਂ ਇਹ ਜ਼ਰੂਰ ਕੀਤਾ ਜਾਵੇ। ਸੋ ਸ਼ੁਰੂਆਤ ਕਰਦੇ ਹਾਂ ਇਸ video ਦੀ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜੋ ਨਤੀਜੇ ਨੇ ਸਾਹਮਣੇ ਆ ਗਏ ਨੇ, ਉਮੀਦਵਾਰ ਨੇ ਉਮੀਦਵਾਰ ਜੋ ਕਿ ਤੇਰਾਂ ਉਮੀਦਵਾਰ ਪੰਜਾਬ ਦੇ, ਜਿਹੜੇ ਕਿ ਕਹਿ ਸਕਦੇ ਹਾਂ ਸੂਬੇ ਦੇ ਔਰ ਰਾਜਧਾਨੀ ਚੰਡੀਗੜ੍ਹ ਦਾ ਚੌਦ੍ਹਵਾਂ ਉਮੀਦਵਾਰ ਹੈ। ਇਹਨਾਂ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਪੰਜਾਬ ਦੇ ਮਸ਼ਹੂਰ ਸ਼ਾਇਰ, ਪੰਜਾਬੀ ਦੇ ਮਸ਼ਹੂਰ ਸ਼ਾਇਰ Deepak Chanarthal ਦੇ ਵੱਲੋਂ ਇੱਕ ਪੱਤਰ ਲਿਖਿਆ ਜਾਂਦਾ ਹੈ। ਉਹਨਾਂ ਦੇ ਘਰ ਦੇ ਐਡਰੈਸ ਤੇ ਜੋ ਇਹ ਚਿੱਠੀ ਹੈ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਸਹੁੰ ਚੱਕ ਸਮਾਗਮ ਹੈ, ਜਿਸ ਦੇ ਵਿੱਚ ਇਹਨਾਂ ਚੌਦਾਂ ਉਮੀਦਵਾਰਾਂ ਨੇ ਸਹੁੰ ਚੁੱਕਣੀ ਹੈ, ਉਹ ਸਹੁੰ ਚੁੱਕਣ ਸਮੇਂ ਇਹ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਸਹੁੰ ਜਿਹੜੀ ਚੁੱਕਣੀ ਹੈ ਉਹ ਪੰਜਾਬੀ ਭਾਸ਼ਾ ਦੇ ਵਿੱਚ ਚੁੱਕੀ ਜਾਵੇ, ਕਿਉਂਕਿ ਪੰਜਾਬੀ ਭਾਸ਼ਾ ਦੇ ਸ਼ਬਦ ਸ਼ਹਿਦ ਨਾਲੋਂ ਵੀ ਮਿੱਠੇ ਨੇ। ਇਹਨਾਂ ਮਿੱਠੇ ਸ਼ਬਦਾਂ ਦੇ ਵਿੱਚ ਜਦੋਂ ਚੌਦਾਂ ਦੇ ਚੌਦਾਂ ਉਮੀਦਵਾਰ ਸਹੁੰ ਚੁੱਕਣਗੇ ਤਾਂ ਪੰਜਾਬ ਦਾ, ਪੰਜਾਬੀਅਤ ਦਾ ਸਿਰ ਵੈ ਜੋ ਫਖਰ ਦੇ ਨਾਲ ਉੱਚਾ ਹੋ ਜਾਵੇਗਾ। ਸੋ ਇਸ ਚਿੱਠੀ ਬਾਰੇ ਜੋ ਪ੍ਰੈਸ ਕਾਨਫਰੰਸ ਵੀ ਕਰਕੇ ਦੱਸਿਆ ਗਿਆ ਦੱਸਿਆ ਗਿਆ ਵੈ। ਇਸ ਦੇ ਨਾਲ ਨਾਲ ਇਸ ਚਿੱਠੀ ਦਾ ਜੋ ਜੋ ਈਮੇਲ ਦੇ ਉੱਤੇ, WhatsApp ਦੇ ਉੱਤੇ ਵੀ ਇਹਨਾਂ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਇੱਕ ਹੋਰ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਸਹੁੰ ਚੱਕ ਸਮਾਗਮ ਹੈ ਉਸ ਦੇ ਵਿੱਚ ਜਿਹੜੀ ਸਹੁੰ ਚੁੱਕੀ ਦੀ ਹੈ ਪੰਜਾਬੀ ਭਾਸ਼ਾ ਦੇ ਵਿੱਚ ਚੁੱਕੀ ਜਾਵੇ। ਇਸ ਦੇ ਨਾਲ ਨਾਲ ਜਦੋਂ ਮੁੱਦੇ ਚੁੱਕਣ ਦੀ ਵਾਰੀ ਆਵੇਗੀ, ਪੰਜਾਬ ਦੇ ਮੁੱਦੇ ਪੰਜਾਬੀ ਭਾਸ਼ਾ ਦੇ ਵਿੱਚ ਚੱਕੇ ਜਾਣ, ਤਾਂ ਕਿ ਪੰਜਾਬੀ ਭਾਸ਼ਾ ਦੇ ਜਿਹੜੇ ਮਿੱਠੇ ਅੱਖਰ ਨੇ, ਸ਼ਹਿਦ ਨਾਲੋਂ ਮਿੱਠੀ ਇਹ ਭਾਸ਼ਾ ਵੈ, ਇਸ ਭਾਸ਼ਾ ਨੂੰ ਜਦੋਂ ਮੁੱਦੇ ਇਸ ਭਾਸ਼ਾ ਦੇ ਵਿੱਚ ਚੱਕੇ ਜਾਣਗੇ, ਸਹੁੰ ਇਸ ਭਾਸ਼ਾ ਦੇ ਵਿੱਚ ਚੱਕੀ ਜਾਵੇਗੀ, ਤਾਂ ਬੇਹੱਦ ਹੀ ਫਖਰ ਵਾਲਾ ਉਹ ਜੋ ਕਹਿ ਸਕਦੇ ਹਾਂ ਕਿ ਉਹ ਉਹ ਸਮਾਂ ਜਿਹੜਾ ਬੜਾ ਫਖਰ ਵਾਲਾ ਹੋਵੇਗਾ ਪੰਜਾਬੀਆਂ ਦੇ ਲਈ, ਕਿਉਂਕਿ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕੀਤਾ ਜਾਵੇਗਾ। ਜੋ ਇੱਕ ਬੇਨਤੀ ਇਹ ਕੀਤੀ ਗਈ ਹੈ ਕਿ ਪੰਜਾਬ ਦੇ ਨੁਮਾਇੰਦੇ ਬਣ ਕੇ ਸਹੁੰ ਚੱਕਣ ਦੀ ਅਪੀਲ ਕੀਤੀ ਗਈ ਹੈ ਕਿ ਆਪਣੀ ਆਪਣੀ ਪਾਰਟੀਆਂ ਦੇ ਨੁਮਾਇੰਦੇ ਨਾ ਹੁੰਦਿਆਂ ਹੋਇਆਂ ਜੋ ਪੰਜਾਬ ਦੇ ਨੁਮਾਇੰਦੇ ਬਣ ਕੇ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਜਾਵੇ, ਪੰਜਾਬੀ ਦੇ ਵਿੱਚ ਹੀ ਮੁੱਦੇ ਚੁੱਕੇ ਜਾਣ। ਸੋ ਪੰਜਾਬ ਦੇ ਮਸ਼ਹੂਰ ਸ਼ਾਇਰ Deepak Chanarthal ਦੇ ਵੱਲੋਂ ਇਹ ਅਪੀਲ ਹੈ, ਜੋ ਇਹ ਬੇਨਤੀ ਹੈ, ਪੰਜਾਬ ਦੇ ਤੇਰਾਂ ਉਮੀਦਵਾਰਾਂ ਸਣੇ ਰਾਜਧਾਨੀ ਚੰਡੀਗੜ੍ਹ ਦੇ ਚੌਦ੍ਹਵੇਂ ਉਮੀਦਵਾਰ ਨੂੰ ਇਹ ਚਿੱਠੀ ਲਿਖ ਕੇ WhatsApp ਦੇ ਉੱਤੇ ਈਮੇਲ ਦੇ ਰਾਹੀਂ ਇਹ ਬੇਨਤੀ ਹੈ ਜੋ ਕੀਤੀ ਗਈ ਹੈ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਬੇਨਤੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ, ਕਿ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਜਾਣੀ ਚਾਹੀਦੀ ਹੈ ਔਰ ਕੀ ਪੰਜਾਬੀ ਦੇ ਵਿੱਚ ਉਮੀਦਵਾਰ ਸਹੁੰ ਚੁੱਕਣਗੇ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।